जिला गुरु थाने के पुलिस ने आरोपी को गिरफ्तार कर भारी मात्रा में हेरोइन बरामद की है एसएसपी अमृतसर ग्रामीण सतेंद्र सिंह के निर्देश अनुसार डीएसपी जंडियाला गुरु रविंदर सिंह के निर्देश अनुसार नशे के सौदागरों पर लगाम लगाने के लिए चलाई गई मुहिम के तहत आज थाना जंडियाला के एसएचओ एच सिंह को बड़ी सफलता मिली है आरोपियों को गिरफ्तार कर उनके पास से भारी मात्रा में हेरोइन बरामद की गई है एसएचओ चंडियाला ने प्रेस कॉन्फ्रेंस के दौरान बताया कि टी पॉइंट दाना मंडी चंडियाला गुरु के पास गश्त के दौरान जगरूप सिंह उर्फ झूपा पुत्र हरविंदर सिंह और जगनदीप सिंह उर्फ सागर पुत्र हरविंदर सिंह निवासी गुनोवाल को काबू किया गया और उनके पास से 100 ग्राम हेरोइन बरामद की गई 02 डीई 0889 बरामद किया गया थाना प्रभारी ने बताया कि आरोपियों के खिलाफ मामला दर्ज कर उन्हें रिमांड पर लेकर गहनता से पूछताछ की जा रही है ताकि और भी नशीला पदार्थ प्राप्त किया जा सके इसके अलावा आरोपी के पिछले रिकॉर्ड की भी गहनता से जांच की जा सकती है जंडियाला गुरु से मलकीत सिंह चिंदा की विशेष रिपोर्ट सर फरेक है है तो जो दो दोषी अज फे गए हिडन समेत उन्होंने बारे जानकारी दौ मान योग एस एस पी साहब सीनियर पुलिस कप्तान ਸੁਰਾਸਤੰਦਰ ਸਿੰਘ ਜੀ ਨੂੰ ਨਸ਼ਿਆਂ ਦੇ ਖਿਲਾਫ ਵੱਡੀ ਮਿਹਨਤ ਹੈ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਸਾਰ ਡੀਐਸਪੀ ਸਾਹਿਬ ਦੀ ਸੁਰਾਰਵਿੰਦਰ ਸਿੰਘ ਜੀ ਹਲਕਾ ਜਗੜਾ ਬੁਰੀ ਗਾਈਡਲਾਈਨ ਸਾਹਿਬ ਜਿਹੜੇ ਨਸ਼ਿਆਂ ਖਿਲਾਫ ਜੋ ਅਸੀਂ ਮੈਨੂੰ ਕੀਤੀ ਹੈ ਉਹਦੇ ਵਿੱਚ ਪਹਿਲਾਂ ਵੀ ਅਸੀਂ 1 ਕਿਲੋ ਹੈਰੋਇਨ ਬਰਾਮਦ ਕੀਤੀ ਸੀ ਤੋਂ ਪਹਿਲਾਂ ਹੁਣ ਦੋ ਦੋਸ਼ੀ ਹੋਰ ਗ੍ਰੈਬ ਕਰਤੀ ਅਜਗਪਤ ਸਿੰਘ ਜੁੱਟਾ ਸਾਹਿਬ ਤੇ ਜਗਦੀਪ ਸਿੰਘ ਇਹ ਦੋਨੋਂ ਗੰਨਵਾਲ ਦੇ ਹਨ ਜਗਨਦੀਪ ਸਿੰਘ ਦੋਨੋਂ ਗੰਨਵਾਲ ਦੇ ਹਨ ਇਨਾਂ ਕੋਲ 100 ਗ੍ਰਾਮ ਮਿਆਰਾ ਨਰਮ ਕੀਤਾ ਹੈ ਕੰਪਿਊਟਰ ਖੰਡਾ ਰਾਮਦ ਕੀਤਾ ਹੈ ਇੱਕ ਮੋਟਰਸਾਈਕਲ ਪੰਟੀਨਾ ਇਹਨਾਂ ਦੇ ਮਕਦਮੇ ਬਾਰੇ 106 ਬੜਾ ਚੱਲੀ ਅੰਡਰ ਸੈਕਸ਼ਨ ਇਹ ਕੀ ਕੱਟ ਗਿਆ ਸੀ ਐਂਡ ਦੀ ਪੀ ਸੈਕਟਰ ਦਰਜ ਕੀਤਾ ਹੈ ਇਹ ਇਹਨਾਂ ਦੇ ਜਿਹੜੇ ਪੁਸ਼ਕਿਸ਼ਤੇ ਜਿਹੜੇ ਦੋਸ਼ੀਆ ਹੋਰ ਵੀ ਨਾਮਦ ਕੀਤੇ ਆ ਉਹਨਾਂ ਨੂੰ ਵੀ ਗਲਤੀ ਕਰਫਦਰ ਕਰਕੇ ਹੋਰ ਵੱਡੀ ਕਹਾਣੀ ਕੀਤੀ ਇਹਨਾਂ ਤੇ ਪਹਿਲਾਂ ਵੀ ਕੋਈ ਮਕਦਮੇ ਹੈਗੇ ਆ ਇਹਨਾਂ ਦੇ ਤਲਾ ਪਹਿਲਾਂ ਵੀ ਮਕਦਮੇ ਹੈਗੇ ਇਹਨਾਂ ਤੇ ਕ诉ਕਤਾ ਵੀ ਕਰਤੀ ਸੀ ਫਿਰ ਕੀ ਕਹਿਣਾ ਜੋਗਿਆ ਸ਼ਹਿਰ ਵਾਸੀਨ ਨੂੰ ਕਿਸ ਨੂੰ ਦੱਸਣਾ ਜੋਗਿਆ ਸ਼ਹਿਰ ਵਾਸੀਨ ਨੂੰ ਇਹ ਸੰਦੇਸ਼ ਆ ਵੀ ਕਿਸੇ ਸਾਡਾ ਸਹਿਯੋਗ ਜੋ ਨਸ਼ੇ ਦਾ ਲੱਗ ਲਗਭਗ ਖਤਮ ਚੁੱਕਿਆ ਹੈ ਜਲਦੀ ਹੀ ਇਹ ਸ਼ਹਿਰ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਊਗਾ ਸਪੋਰਟਲੀ ਹਰ ਕੋਸ਼ਿਸ਼ ਜਾਰੀ ਹੈ ਮਾਨ ਜੋ ਵੈਸਿਸਪੀ ਸਾਹਿਬ ਸਮੇਂ ਸਮੇਂ ਤੇ ਗਾਈਡਲਾਈਨਾਂ ਦਿੱਤੇ ਦੇਗੇ ਜੋ ਵੀ ਹੁਕਮ ਹੁੰਦਾ ਜਿਸ ਦੇ ਅਨੁਸਾਰ ਕੰਮ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਵੀ ਦਿਨ ਰਾਤ ਉਹ ਵੀ ਮਿਹਨਤ ਕਰਦੇ ਆ ਉਹਨਾਂ ਦੀ ਵੀ ਇੱਛਾ ਹੈ ਕਿ ਜਿਹੜਾ ਸ਼ਹਿਰ ਆ ਨਸ਼ਾ ਮੁਕਤ ਹੋਵੇ ਤੇ ਜੋ ਵੀ ਉਹਨਾਂ ਦੇ ਦਿਸਾਂਬਰ ਦੇ ਅਨੁਸਾਰ ਕਿਡਾ-ਵਡੀਆਂ ਕੰਮ ਦੇ ਵੀ ਮਿਲਦੀਆਂ ਤੇ ਜਲਦੀ ਨੂੰ ਨਸ਼ਾ ਮੁਕਤ ਕਰਦਾ ਹੈ